ਘਰੇ ਰਹਿ ਕੇ ਸਗੋਂ ਆਪਣੇ ਆਪ ਨੂੰ ਲੱਗਦਾ ਵਾ ਕਿ ਐਵੇਂ ਵਿਹਲੇ ਬੈਠੇ ਆ, ਹਨਾ। ਤੇ ਪਹਿਲਾਂ ਤਾਂ ਮੈਂ ਵੈਸੇ ਘੁੰਮਦਾ ਫਿਰਦਾ ਰਹਿੰਦਾ ਹਾਂ। ਇੱਥੇ ਮੁੰਡੇ ਯਾਰ ਦੋਸਤ ਵਿਚਾਰੇ ਜਿਹੜੇ ਆ, ਉਹਨਾਂ ਨੇ ਆਖਿਆ ਕਿ ਤੁਸੀਂ ਕੋਈ ਨਾ ਕੋਈ ਕੰਮ ਵੀ ਸ਼ੁਰੂ ਕਰੋ ਨਾਲ, ਠੀਕ ਹੈ ਨਾ। ਉਹਨਾਂ ਦੇ ਹੱਲਾਸ਼ੇਰੀ ਸਦਕਾ ਤੇ ਚਲੋ ਮੈਂ ਆਹ ਨਿੰਬੂ ਪਾਣੀ ਚਾਲੂ ਕੀਤਾ ਵਾ। ਤੇ ਸੰਗ ਮੈਨੂੰ ਵੀ ਲੱਗੀ ਆ ਕਿ ਇਸ ਚੀਜ਼ ਨੂੰ ਪ੍ਰਿਪੇਅਰ ਕਰਨ ਵਾਸਤੇ ਥੋੜ੍ਹਾ ਜਿਹਾ। ਪਹਿਲੇ ਦਿਨ ਤੇ ਮੇਰਾ ਆਵਾਜ਼ ਨਿਕਲਦੀ ਸੀ ਉਸ ਦੇ ਵਿੱਚ, ਤੇ ਹੁਣ ਤਾਂ ਤੁਸੀਂ ਆਏ ਤੇ ਥੋੜ੍ਹਾ ਜਿਹਾ ਕੌਨਫੀਡੈਂਸ ਆਇਆ ਵਾ, ਤੇ ਨਹੀਂ ਤੇ
ਭਾਜੀ, ਮਿਹਨਤ ਕਰਨ 'ਚ ਕੋਈ ਸ਼ਰਮ ਨਹੀਂ ਹੈ, ਕਿਉਂਕਿ ਮਿਹਨਤ ਕਰਨੀ ਆਪਣੀ ਮਿਹਨਤ ਕਰਨੀ, ਆਪਾਂ ਕਿਹੜਾ ਕਿਸੇ ਦਾ ਕਰਨਾ।
ਨਹੀਂ, ਉਹ ਗੱਲ ਨਹੀਂ ਹੈ, ਮਤਲਬ ਕਿ ਇੱਕ ਕੈਮਰਾ ਫੇਸ ਕਰਨਾ, ਇੱਕ ਬੋਲਣਾ, ਬੜਾ ਝਿਜਕ ਹੁੰਦੀ ਆ, ਠੀਕ ਹੈ ਨਾ। ਤੁਸੀਂ ਘਰੇ ਮੇਰੇ ਕੋਲ ਜਿੰਨਾ ਮਰਜ਼ੀ ਰੌਲਾ ਪਾ ਲਊ, ਮੈਂ ਦਬ ਕੇ ਪਾ ਲੂੰਗਾ, ਪਰ ਜਿਸ ਤਰ੍ਹਾਂ ਮਾਈਕ ਤੇ ਬੋਲਣਾ ਬਹੁਤ ਸੌਖਾ ਨਹੀਂ ਹੈ।
ਬਹੁਤ ਵਧੀਆ ਲੱਗਾ ਸਾਨੂੰ ਵੀ ਕਿ ਤੁਸੀਂ ਇੱਕ ਵੱਖਰੇ ਹੀ ਲੱਗਿਆ, ਤਾਂ ਹੀ ਅਸੀਂ ਤੁਹਾਡੇ ਕੋਲ। ਭਾਜੀ, ਘਰੇ ਪਰਿਵਾਰ 'ਚ ਕੌਣ ਕੌਣ ਨੇ ਹੋਰ?
ਪਰਿਵਾਰ ਦੇ ਵਿੱਚ ਮਦਰ ਨੇ, ਛੋਟਾ ਭਰਾ ਵਾ, ਦੋ ਭੈਣਾਂ ਨੇ, ਬਾਕੀ ਮੇਰਾ ਪਰਿਵਾਰ ਪੂਰਾ ਵਾ ਤੇ ਛੋਟੇ ਛੋਟੇ ਭਰਾ ਦਾ ਪਰਿਵਾਰ ਹੈ। ਚੜ੍ਹਦੀ ਕਲਾ ਚ।
ਮੈਂ ਇੱਥੇ ਵੀ ਇੱਕ ਵੱਖਰੀ ਗੱਲ ਹੈ ਕਿ ਕਿਤੇ ਗੁਰੂ ਰਾਮਦਾਸ ਦੇ ਘਰ ਦੇ ਕੋਲ ਨਾਲੇ ਕੀਰਤਨ ਚੱਲਦਾ ਰਹਿੰਦਾ, ਬਾਣੀ ਕੰਨਾਂ 'ਚ ਸੁਣਦੀ ਰਹਿੰਦੀ।
ਬਾਜੀ, ਇੱਥੇ ਸੰਗਤ ਆਉਂਦੀ ਜਾਂਦੀ ਆ, ਸੰਗਤ ਦਰਸ਼ਨ ਕਰੀਦੇ ਆ, ਮਨ ਹੋਰ ਦਾ ਹੋਰ ਹੁੰਦਾ ਵਾ, ਠੀਕ ਹੈ ਨਾ। ਤੇ ਕਹਿਣਾ ਮਤਲਬ ਵੀ ਉਹਨਾਂ ਨੂੰ ਦੇਖ ਕੇ ਚੜ੍ਹਦੀ ਕਲਾ ਵਿੱਚ ਆਈਦਾ ਵਾ, ਵਧੀਆ ਲੱਗਦਾ ਵਾ। ਮਤਲਬ ਕਿ ਇੱਕ ਤੇ ਮਤਲਬ ਕਿਤੇ ਵੀ ਜਾਵਾਂਗੇ ਤੇ ਫਾਇਦਾ ਕੋਈ ਨਹੀਂ, ਇੱਥੇ ਗੁਰੂ ਘਰ ਨਾਲ ਬੈਠੇ ਆ, ਨਾਲੇ ਪੁੰਨ ਨਾਲੇ ਫਲੀਆਂ, ਠੀਕ ਹੈ ਨਾ, ਸਾਰੇ ਕੰਮ ਚੱਲੀ ਜਾਂਦੇ ਨਾਲ।